ਦੁਨੀਆ ਦੇ ਵਿੱਚ ਕਈ ਵਾਰ ਜਹਾਜ਼ ਹਾਈਜੈਕ ਕੀਤੇ ਗਏ ਨੇ, ਪਰ ਦੁਨੀਆ ਦੇ ਵਿੱਚ ਸਭ ਤੋਂ ਪਹਿਲੀ ਵਾਰ ਜਹਾਜ਼ ਨੂੰ ਹਾਈਜੈਕ ਕਰਨ ਵਾਲੀ ਇੱਕ ਮਹਿਲਾ ਦੀ ਅੱਜ ਕਹਾਣੀ ਤੁਹਾਨੂੰ ਦੱਸਾਂਗੇ। ਜਹਾਜ਼ ਹਾਈਜੈਕ ਕਰਨ ਵਾਲੀ ਦੁਨੀਆ ਦੀ ਪਹਿਲੀ ਮਹਿਲਾ ਲੈਲਾ ਖਾਲਿਦ ਸੀ। ਲੈਲਾ ਖਾਲਿਦ ਦਾ ਜਨਮ ਨੌਂ ਅਪ੍ਰੈਲ ਉੱਨੀ ਸੌ ਚੁਤਾਲੀ ਫਿਲਿਸਤੀਨ ਦੇ ਵਿੱਚ ਹੋਇਆ। ਸਾਲ ਉੱਨੀ ਸੌ ਅਠਤਾਲੀ ਦੇ ਵਿੱਚ ਹਾਲਾਤ ਅਜਿਹੇ ਬਣੇ ਕਿ ਲੈਲਾ ਖਾਲਿਦ ਨੂੰ ਆਪਣੇ ਪਰਿਵਾਰ ਦੇ ਨਾਲ ਦੇਸ਼ ਨੂੰ ਛੱਡਣਾ ਪਿਆ। ਖਾਲਿਦ ਆਪਣੇ ਪਰਿਵਾਰ ਦੇ ਨਾਲ ਫਿਲਿਸਤੀਨ ਨੂੰ ਛੱਡ ਕੇ ਲੇਬਨਾਨ ਦੇ ਵਿੱਚ ਜਾ ਵਸੇ। ਤੁਹਾਨੂੰ ਦੱਸ ਦਈਏ ਕਿ ਖਾਲਿਦ ਨੇ ਜਦੋਂ ਦੇਸ਼ ਛੱਡਿਆ ਤਾਂ ਉਸ ਸਮੇਂ ਉਸ ਦੀ ਉਮਰ ਮਹਿਜ ਪੰਜ ਸਾਲ ਦੀ ਸੀ। ਦੱਸਿਆ ਜਾਂਦਾ ਹੈ ਕਿ ਉਹ ਪੰਦਰਾਂ ਸਾਲ ਦੀ ਹੋਈ ਤਾਂ ਉਸ ਸਮੇਂ ਉਸਨੇ ਅਰਬ ਨੈਸ਼ਨਲਿਸਟ ਮੂਵਮੈਂਟ ਦੇ ਵਿੱਚ ਹਿੱਸਾ ਲਿਆ। ਫਿਰ ਫਿਲਿਸਤੀਨ ਦੀ ਆਜ਼ਾਦੀ ਦੇ ਲਈ ਲੈਲਾ ਨੇ ਤੇਈ ਸਾਲ ਦੀ ਉਮਰ ਦੇ ਵਿੱਚ Popular Front for the Liberation of Palestine ਦਾ ਹਿੱਸਾ ਬਣੀ ਰਹੀ। ਲੈਲਾ ਦੀ ਜ਼ਿੰਦਗੀ ਇੱਥੋਂ ਹੀ ਬਦਲ ਗਈ। ਹੁਣ ਉਸ ਦਾ ਮਿਸ਼ਨ ਤਿਆਰ ਹੋ ਗਿਆ ਸੀ। ਲੈਲਾ ਨੇ ਕੁਝ ਲੋਕਾਂ ਦੇ ਨਾਲ ਮਿਲ ਕੇ ਉੱਨੀ ਸੌ ਸਤਾਹਠ ਤੋਂ ਉੱਨੀ ਸੌ ਉਣਹੱਤਰ ਦੇ ਵਿੱਚ ਕਈ ਜਹਾਜ਼ਾਂ ਨੂੰ ਹਾਈਜੈਕ ਕੀਤਾ, ਪਰ ਜਦੋਂ ਉਸਨੇ ਪੀਡਬਲ ਫਲਾਈਟ ਅੱਠ ਸੌ ਚਾਲੀ ਨੂੰ ਹਾਈਜੈਕ ਕੀਤਾ ਤਾਂ ਦੁਨੀਆ ਭਰ ਦੇ ਵਿੱਚ ਹੱਲਾ ਮਚ ਗਿਆ। ਇਹ ਜਹਾਜ਼ ਉਨੱਤੀ ਅਗਸਤ ਉੱਨੀ ਸੌ ਉਣਹੱਤਰ ਨੂੰ ਰੋਜ਼ ਦੇ ਐਥਸ ਅਤੇ ਫਿਰ ਤੇਲ ਅਬੀਬ ਦੇ ਲਈ ਉਡਾਨ ਭਰਨ ਵਾਲਾ ਸੀ। ਇਸ ਕੰਮ ਨੂੰ ਕਰਨ ਦੇ ਲਈ ਲੈਲਾ ਦੇ ਨਾਲ ਉਸ ਦਾ ਇੱਕ ਸਾਥੀ ਸਲੀਮ ਇਸਾਵੀ ਵੀ ਮੌਜੂਦ ਸੀ। ਲੈਲਾ ਖਾਲਦ ਸਿਕਿਉਰਿਟੀ ਨੂੰ ਝਾਂਸਾ ਦੇਕਰ ਇੱਕ ਪਿਸਟਲ, ਦੋ ਹੈਂਡ ਗ੍ਰਨੇਡ ਜਹਾਜ਼ ਦੇ ਵਿੱਚ ਲਿਜਾਣ ਦੇ ਵਿੱਚ ਸਫਲ ਹੋ ਜਾਂਦੀ ਹੈ। ਜਹਾਜ਼ ਦੇ ਵਿੱਚ ਕਰੀਬ ਇੱਕ ਸੌ ਵੀਹ ਯਾਤਰੀ ਤੇ ਸੱਤ ਮੈਂਬਰ ਹੁੰਦੇ ਨੇ। ਲੈਲਾ ਨੂੰ ਖਬਰ ਸੀ ਕਿ ਮਾਨ ਦੇ ਵਿੱਚ ਇਜ਼ਰਾਈਲੀ ਰਾਜਦੂਤ ਹੈ, ਪਰ ਕਿਸਮਤ ਪਲਟੀ ਖਾ ਗਈ, ਰਾਜਦੂਤ ਜਹਾਜ਼ ਦੇ ਵਿੱਚ ਚੜ੍ਹੇ ਹੀ ਨਹੀਂ। ਹਾਲਾਂਕਿ ਦੱਸਿਆ ਜਾਂਦਾ ਹੈ ਕਿ ਜਹਾਜ਼ ਦੇ ਉਡਾਨ ਭਰਨ ਤੋਂ ਥੋੜ੍ਹੀ ਦੇਰ ਬਾਅਦ ਹੀ ਲੈਲਾ ਅਤੇ ਸਲੀਮ ਨੇ ਜਹਾਜ਼ ਨੂੰ ਹਾਈਜੈਕ ਕਰ ਲਿਆ ਸੀ। ਲੈਲਾ ਨੇ ਜਹਾਜ਼ ਦੇ ਪਾਇਲਟ ਨੂੰ ਉਸ ਦਾ ਰੂਟ ਬਦਲ ਕਰ ਸੀਰੀਆ ਦੇ ਦਮਸ਼ਕ ਲੈ ਜਾਣ ਦੇ ਲਈ ਕਿਹਾ। ਉੱਥੇ ਪਹੁੰਚਦੇ ਸਾਰ ਹੀ ਜਹਾਜ਼ ਨੂੰ ਖਾਲੀ ਕਰਕੇ ਬੰਬ ਧਮਾਕੇ ਦੇ ਨਾਲ ਉਡਾ ਦਿੱਤਾ ਗਿਆ। ਜਹਾਜ਼ ਦੇ ਅੰਦਰ ਮੌਜੂਦ ਯਾਤਰੀਆਂ ਨੂੰ ਸ਼੍ਰੀ ਦੇ ਮਿਸਰ ਦੇ ਇਕੱਤਰ ਸੈਨਿਕਾਂ ਦੇ ਬਦਲੇ ਦੇ ਵਿੱਚ ਰਿਹਾ ਕਰ ਦਿੱਤਾ। ਦੱਸਿਆ ਜਾਂਦਾ ਹੈ ਕਿ ਲੈਲਾ ਖਾਲਿਦ ਨੇ ਇਸ ਦੌਰਾਨ ਕਰੀਬ ਛੇ ਵਾਰ ਪਲਾਸਟਿਕ ਸਰਜਰੀ ਦੇ ਨਾਲ ਆਪਣਾ ਚਿਹਰਾ ਬਦਲਿਆ ਤਾਂ ਕਿ ਦੂਸਰੇ ਮਿਸ਼ਨ ਨੂੰ ਉਸ ਉਹ ਜਿਹੜੀ ਕਿ ਅੰਜਾਮ ਦੇ ਸਕੇ। ਪਰ ਉੱਨੀ ਸੌ ਸੱਤਰ ਦੇ ਵਿੱਚ ਇੱਕ ਹਾਈਜੈਕ ਉਸ ਨੂੰ ਭਾਰੀ ਪੈ ਗਿਆ, ਜਿਸ ਵਿੱਚ ਉਸਨੇ ਐਮਸਟਰਡਮ ਤਾਂ ਉਹ ਨਿਊਯਾਰਕ ਜਾ ਰਹੇ ਇੱਕ ਇਜ਼ਰਾਈਲੀ ਜਹਾਜ਼ ਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਪਲਾਨ ਨੂੰ ਜਹਾਜ਼ ਦੇ ਵਿੱਚ ਮੌਜੂਦ ਕੁਝ ਸੁਕਾਓ ਮਾਰਸ਼ਲਸ ਨੇ ਫੇਲ ਕਰ ਦਿੱਤਾ ਸੀ। ਇਸ ਵਿੱਚ ਲੈਲਾ ਦੇ ਦੋ ਸਾਥੀ ਵੀ ਮਾਰੇ ਜਾਂਦੇ ਨੇ, ਜਦੋਂ ਕਿ ਲੈਲਾ ਨੂੰ ਜਿੰਦਾ ਬੰਬਾਂ ਦੇ ਸਮੇਤ ਗ੍ਰਿਫਤਾਰ ਕਰ ਬ੍ਰਿਟੇਨ ਦੇ ਹਵਾਲੇ ਕਰ ਜੇਲ੍ਹ ਭੇਜ ਦਿੱਤਾ ਗਿਆ। ਦੱਸਿਆ ਜਾਂਦਾ ਹੈ ਕਿ ਉਸ ਤੋਂ ਬਾਅਦ ਇੱਕ ਅਕਤੂਬਰ ਉੱਨੀ ਸੌ ਸੱਤਰ ਨੂੰ ਇੱਕ ਪਲੇਨ ਨੇ ਹਾਈਜੈਕ ਦੇ ਚਲਦੇ ਹੋਏ ਬ੍ਰਿਟੇਨ ਦੇ ਵੱਲੋਂ ਲੈਲਾ ਨੂੰ ਛੱਡਣਾ ਪਿਆ। ਉਸ ਤੋਂ ਬਾਅਦ ਲੈਲਾ ਖਾਲਿਦ ਬੰਦੂਕ ਛੱਡ ਕੇ ਰਾਜਨੀਤੀ ਦੇ ਵਿੱਚ ਸ਼ਾਮਿਲ ਹੋ ਗਈ।
ਤੇ ਹੋਰ ਫਿਰ ਫਿਲਸਤੀਨ ਦੇ ਲਈ ਦੁਨੀਆ ਭਰ ਦੇ ਵਿੱਚ ਆਵਾਜ਼ ਉਠਾਉਣ ਲੱਗੀ। ਇਸ ਦੌਰਾਨ ਲੈਲਾ ਖਾਲਿਦ ਨੇ ਖੁਦ ਆਪਣੀ ਆਤਮ ਕਥਾ ਲਿਖੀ ਅਤੇ ਖਾਲਿਦ ਪਰ ਦੱਸਦੇ ਕਿ ਉਸ ਦੀਆਂ ਕਥਾਵਾਂ ਕਿਤਾਬਾਂ ਦੇ ਵਿੱਚ ਵੀ ਲਿਖੀਆਂ ਗਈਆਂ, ਡਾਕੂਮੈਂਟਰੀ ਵੀ ਬਣਾਈ ਗਈ। ਲੈਲਾ ਖਾਲਿਦ ਨੂੰ ਫਿਲਸਤੀਨ ਦੇ ਵਿੱਚ ਪੋਸਟਰ ਗਰਲ ਵੀ ਕਿਹਾ ਜਾਂਦਾ ਹੈ, ਕਿਉਂਕਿ ਜਦੋਂ ਪਹਿਲੀ ਵਾਰ ਲੈਲਾ ਨੇ ਜਹਾਜ਼ ਹਾਈਜੈਕ ਕੀਤਾ ਸੀਗਾ ਤਾਂ ਉਸ ਵਕਤ ਉਸਦੇ ਵੱਡੇ ਵੱਡੇ ਪੋਸਟਰ ਲਗਾਏ ਗਏ ਸਨ। ਅਖਬਾਰਾਂ ਅਤੇ ਮੀਡੀਆ ਦੇ ਅੰਦਰ ਵੀ ਉਸ ਦੀਆਂ ਤਸਵੀਰਾਂ ਛਾਪੀਆਂ ਗਈਆਂ, ਜਿਸ ਕਰਕੇ ਉਸ ਦਾ ਨਾਮ ਪੋਸਟਰ ਗਰਲ ਪੈ ਗਿਆ। ਤਾਂ ਇਹ ਕਹਾਣੀ ਸੀਗੀ ਇੱਕ ਲੈਲਾ ਖਾਲਿਦ ਦੀ।